ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ, ਪ੍ਰਿੰਟਡ ਸੂਟ ਨੇ, ਮੈਚਿੰਗ ਸਲਵਾਰਾਂ ਨਾਲ ਨੇ, ਕੁਛ ਆਲ ਓਵਰ ਸੂਟ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਵੈਸੇ ਸਾਰੇ ਅੱਜ ਮੈਚਿੰਗ ਸਲਵਾਰ ਨਾਲ ਸੂਟ ਨੇ, ਪ੍ਰਿੰਟਡ ਸੂਟ ਨੇ, ਵਧੀਆ ਵਧੀਆ ਬ੍ਰਾਂਡ ਦੇ ਤੁਹਾਨੂੰ ਸੂਟ ਮਿਲਣਗੇ ਤੇ ਬਹੁਤ ਵਧੀਆ ਪਾਰਟੀ ਵੀਅਰ ਸੂਟ ਨੇ ਇਹ, ਤੁਸੀਂ ਕਿਵੇਂ ਮਰਜ਼ੀ ਪਾ ਸਕਦੇ ਹੋ ਹਨਾ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਲੈ ਸਕਦੇ ਹੋ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਤੇ ਆਪਣੇ ਪ੍ਰਿੰਟ ਸੂਟ ਸਾਰੇ ਪਾਏ ਹੁੰਦੇ ਨੇ ਜੀ। ਜੋ ਵੀ ਕਲਰ ਤੁਹਾਨੂੰ ਪਸੰਦ ਹੈ ਜੀ, ਤੁਸੀਂ ਇੰਸਟਾਗ੍ਰਾਮ ਤੇ ਵੀ ਮੈਸੇਜ ਕਰ ਸਕਦੇ ਹੋ ਤੇ ਆਪਣੇ ਜਿਹੜਾ ਸਕਰੀਨ ਦੇ ਉੱਪਰ ਨੰਬਰ ਚੱਲਦਾ ਜੀ WhatsApp, ਤੁਸੀਂ ਉਹ 'ਤੇ ਵੀ ਮੈਸੇਜ ਕਰ ਸਕਦੇ ਹੋ। ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਪ੍ਰਿੰਟਡ ਸੂਟਾਂ ਦੇ ਆਰਡਰ ਨੇ ਜਿਹੜੇ ਜਲਦੀ ਕਰ ਲਿਆ ਕਰੋ ਹਨਾ, ਫਿਰ ਸੇਮ ਕਲਰ ਨਹੀਂ ਮਿਲਦਾ, ਸੇਮ ਫੈਬਰਿਕ ਆ ਜਾਂਦੀ ਹੈ ਪਰ ਕਲਰ ਸੇਮ ਨਹੀਂ ਆਉਂਦਾ, ਥੋੜਾ ਮੋਟਾ 19-21 ਦਾ ਚੇਂਜਸ ਹੋ ਜਾਂਦਾ। ਫਿਰ ਤੁਸੀਂ ਕਹਿ ਦਿੰਦੇ ਹੋ ਵੀ ਸਾਨੂੰ ਉਹਦੇ ਨਾਲ ਦਾ ਕਲਰ ਨਹੀਂ ਮਿਲਿਆ, ਸਾਨੂੰ ਸੇਮ ਡਿਜ਼ਾਈਨ ਚਾਹੀਦਾ। ਥੋੜਾ ਮੋਟਾ ਪ੍ਰਿੰਟਿੰਗ ਦਾ ਵੀ ਫਰਕ ਪੈ ਜਾਂਦਾ। ਇਸ ਕਰਕੇ ਤੁਸੀਂ ਆਪਣਾ ਆਰਡਰ ਹੈ ਜਲਦੀ ਬੁੱਕ ਕਰ ਲਿਆ ਕਰੋ ਵੀਡੀਓ ਦੇਖ ਕੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਂਦੇ ਆ। ਤੁਸੀਂ ਇਹਨਾਂ ਸੂਟਾਂ ਤੇ ਚਾਹੇ ਤੁਸੀਂ ਮੂਹਰੀਆਂ ਤੇ ਵਰਕ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ, ਜੇ ਤੁਸੀਂ ਐਦਾਂ ਹੀ ਪ੍ਰਿੰਟਡ ਸੂਟ ਲੈਣੇ ਨੇ, ਉਹ ਵੀ ਲੈ ਸਕਦੇ ਹੋ। ਆਪਣੇ ਕੋਲੇ ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪਲੀਜ਼ ਆਨਲਾਈਨ ਪੇਮੈਂਟ ਤੁਸੀਂ ਕਰ ਸਕਦੇ ਹੋ ਜੀ। ਇੱਕ ਭੈਣਾਂ ਨੂੰ ਆਪਾਂ ਸਲਾਹ ਦਿੰਦੇ ਆ ਜੀ, ਕੋਈ ਵੀ ਸੂਟ ਹੈ, ਚਾਹੇ ਤੁਸੀਂ ਟਿਸਟਾ ਦਾ ਲੈ ਰਹੇ ਹੋ, ਚਾਹੇ ਕਾਟਨ ਦਾ ਲੈ ਰਹੇ ਹੋ, ਕਿਸੇ ਵੀ ਫੈਬਰਿਕ ਦਾ, ਇੱਕ ਵਾਰ ਉਹਨੂੰ ਸਿਲਾਈ ਕਰਨ ਤੋਂ ਪਹਿਲਾਂ ਪਾਣੀ ਵਿੱਚ ਦੀ ਜ਼ਰੂਰ ਕੱਢ ਲਿਆ ਕਰੋ ਜੀ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਚਲੋ ਜੀ, ਸਾਰਿਆਂ ਤੋਂ ਪਹਿਲਾ ਸੂਟ ਹੈਗਾ ਜੀ ਆਪਣੇ ਕੋਲੇ ਬਟਰ ਕਾਟਨ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਇਹ ਆਪਣਾ ਮੈਚਿੰਗ ਸੂਟ ਹੈ ਜੀ, ਇਹਦਾ ਆਫ ਵਾਈਟ ਕਰੀਮ ਕਲਰ ਜਿਹਾ ਰੰਗ ਹੈ। ਦੇਖੋ, ਵੀਡੀਓ ਦੇ ਵਿੱਚ ਸੇਮ ਕਲਰ ਦਿਖ ਰਿਹਾ, ਇਹ ਨਹੀਂ ਹੈਗਾ ਵੀ ਹੋਰ ਕੋਈ ਅਲੱਗ ਤੋਂ ਫੋਨ ਦੇ ਵਿੱਚ ਕਲਰ ਆ ਜਾਂਦਾ। ਇਹ ਕਲਰ ਜਮਾ ਸੇਮ ਦਿਖ ਰਿਹਾ ਜੀ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਨਾਭੀ ਕਲਰ ਦੀ ਰੱਖੀ ਹੈ ਜੀ ਸਲਵਾਰ। ਕਮੀਜ਼ ਮਿਲੂਗਾ ਜੀ ਤੁਹਾਨੂੰ ਟਿਸਟਾ ਕਾਟਨ ਦੇ ਵਿੱਚ। ਦੇਖੋ, ਸਟੈਂਪ ਵਾਲਾ ਕੱਪੜਾ ਦੇਵਾਂਗੇ ਆਪਾਂ। ਦੇਖੋ ਜੀ, ਇਹਦੇ ਨਾਲ 2.5 ਮੀਟਰ ਦੀ ਸਲਵਾਰ ਹੈ ਜੀ, 2.5 ਮੀਟਰ ਦਾ ਕਮੀਜ਼ ਹੈ। ਜੇ ਤੁਸੀਂ ਆਲ ਓਵਰ ਲਾਉਂਗੇ ਜੀ ਤਾਂ ਤੁਹਾਨੂੰ ਆਲ ਓਵਰ ਥੋੜਾ ਜਿਹਾ ਕੋਸਟਲੀ ਪੈ ਜਾਊਗਾ। ਜੇ ਤੁਸੀਂ ਮੈਚਿੰਗ ਸੂਟ ਕਰੋਗੇ ਜੀ ਤਾਂ ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਜੀ 2000 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਜੇ ਤੁਹਾਨੂੰ ਸੂਟ ਪਸੰਦ ਹੈ, ਇਹਦੇ ਵਿੱਚ ਕਲਰ ਹੈਗੇ ਨੇ ਜੀ, ਡਿਜ਼ਾਈਨ ਹੈਗੇ ਨੇ। ਜੇ ਤੁਸੀਂ ਇਹ ਸੂਟ ਲੈਣਾ ਹੈ ਤਾਂ ਤੁਸੀਂ ਮੇਰੇ ਤੋਂ ਪਿੱਕਾਂ ਮੰਗਵਾ ਸਕਦੇ ਹੋ, ਆਪਣੇ ਕੋਲ ਪਿੱਕਾਂ ਹੈਗੀਆਂ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੋਊਗਾ, ਤੁਸੀਂ ਉਹਦੇ ਵਿੱਚ ਆਰਡਰ ਬੁੱਕ ਕਰ ਸਕਦੇ ਹੋ। ਜੇ ਸੇਮ ਇਹਦੇ ਨਾਲ ਦੇ ਲੈਣਾ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਬਸ ਰਿਕਵੈਸਟ ਇਹੀ ਹੈ ਵੀ ਤੁਸੀਂ ਆਰਡਰ ਮਾੜਾ ਜਿਹਾ ਜਲਦੀ ਬੁੱਕ ਕਰ ਲਿਆ ਕਰੋ, ਫਿਰ ਸੇਮ ਕਲਰ ਨਹੀਂ ਮਿਲਦੇ ਜੀ। ਚਲੋ ਜੀ, ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ, ਟਿਸਟਾ ਕਰਸ਼ ਚਨੂਨ ਦਾ ਸੂਟ ਹੈ ਜੀ। ਸਾਰਾ ਸੂਟ ਇਹ ਕਰਸ਼ ਚਨੂਨ ਦੇ ਵਿੱਚ ਹੈ। ਵੈਸੇ ਇਹ ਮੈਚਿੰਗ ਹੈ, ਜੇ ਆਲ ਓਵਰ ਹੁੰਦਾ ਤਾਂ ਬਸ ਆਲ ਓਵਰ ਦੀ ਤਰ੍ਹਾਂ ਹੀ ਹੈ ਇਹ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਕਲਰ ਹੈ, ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹ ਵੀ ਆਪਾਂ ਤੁਹਾਨੂੰ ਸਟੈਂਪ ਵਾਲਾ ਕੱਪੜਾ ਦਿਖਾ ਕੇ ਦੇਵਾਂਗੇ ਜੀ, ਵਧੀਆ ਘਰ ਦਾ ਕੱਪੜਾ ਉਹ। ਦੇਖੋ, ਟਿਸਟਾ ਕਾਟਨ ਦੀ ਹੀ ਇਹਦੇ ਨਾਲ ਸਲਵਾਰ, ਸੌਰੀ ਜੀ, ਟਿਸਟਾ ਚਨੂਨ ਦੀ ਸਲਵਾਰ ਮਿਲੂਗੀ ਜੀ ਤੁਹਾਨੂੰ, ਟਿਸਟਾ ਚਨੂਨ ਦਾ ਹੀ ਇਹ ਕਮੀਜ਼ ਹੈ। ਦੇਖੋ, ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ 3000 ਰੁਪਏ। ਦੇਖੋ ਜੀ, ਇਹਦੀ ਸਲਵਾਰ ਵੀ, ਤੇ ਸਟੱਚ ਨੂਨ ਦੀ ਹੋਈ ਹੈ। ਜੇ ਤੁਹਾਨੂੰ ਪਸੰਦ ਹੈ, ਇਹਦੇ ਵਿੱਚ ਕਲਰ ਮਿਲ ਜਾਣਗੇ ਜੀ, ਬਹੁਤ ਸੋਹਣੇ ਕਲਰ ਨੇ ਇਹਦੇ ਵਿੱਚ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅਗਲੇ ਸੂਟ ਆ ਗਏ ਆਪਣੇ ਕੋਲੇ। ਇਹ ਹੈਗਾ ਜੀ ਕਾਟਨ ਸਿਮਰ ਦੇ ਵਿੱਚ ਸੂਟ ਆ ਗਏ। ਇਹ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਰੈਡੀ ਕਰ ਸਕਦੇ ਹੋ। ਜੇ ਤੁਸੀਂ ਨੇ ਇਹਨੂੰ ਲਾਈਨਿੰਗ ਲਾਉਣੀ ਹੈ ਤਾਂ ਉਹ ਵੀ ਕਰ ਸਕਦੇ ਹੋ, ਇਹ ਤੁਹਾਡੀ ਚੋਇਸ ਹੈ ਜੀ। ਇਹ ਹੈਗਾ ਜੀ ਬਲੈਕ ਤੇ ਆਫ ਵਾਈਟ ਦਾ, ਬਲੈਕ ਤੇ ਕਰੀਮ ਕਲਰ ਦਾ ਕੰਬੀਨੇਸ਼ਨ ਹੈ। ਇਹਦੇ ਨਾਲ ਆਪਾਂ ਨੇ, ਇਹਦੇ ਵਿੱਚ ਤੁਹਾਡੇ ਕੋਲੇ ਦੋ ਆਪਸ਼ਨ ਹੈਗੀਆਂ ਨੇ ਜੀ। ਸਲਵਾਰ ਤੁਸੀਂ ਇਹਦੇ ਨਾਲ ਚਾਹੇ ਇਸ ਤਰ੍ਹਾਂ ਦੀ ਕਰੀਮ ਕਲਰ ਰੱਖ ਸਕਦੇ ਹੋ, ਚਾਹੇ ਤੁਸੀਂ ਬਲੈਕ ਕਲਰ ਰੱਖ ਸਕਦੇ ਹੋ। ਆਪਾਂ ਨੇ ਜੀ ਇਹ ਦੋ ਸ਼ਰਟਾਂ ਦਾ ਕੱਪੜਾ 5 ਮੀਟਰ ਇਕੱਠਾ, ਤੇ ਇਹਦੇ ਨਾਲ ਆਪਾਂ ਨੇ ਇੱਕ ਸਲਵਾਰ ਰੈਡੀ ਕਰਨੀ ਹੈ ਜੀ ਇਸ ਤਰ੍ਹਾਂ ਦੀ ਕਰੀਮ ਕਲਰ ਇੱਕ ਬਣਾਉਣ। ਇਹਦੇ ਉੱਤੇ ਆਪਾਂ ਸਲਵਾਰਾਂ ਤੇ ਵਰਕ ਕਰਵਾਉਣਾ ਜੀ। ਮੈਂ ਇੱਕ ਵਾਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੀ ਹਾਂ, ਫਿਰ ਜਦੋਂ ਵਰਕ ਹੋ ਕੇ ਆ ਗਿਆ ਆਪਾਂ ਤੁਹਾਨੂੰ ਫਿਰ ਦੁਬਾਰਾ ਤੋਂ ਵੀਡੀਓ ਸ਼ੇਅਰ ਕਰਾਂਗੇ। ਇੱਕ ਆਪਾਂ ਰੱਖੀ ਹੈ ਜੀ ਇਹਦੇ ਨਾਲ, ਦੇਖੋ ਇਸ ਤਰ੍ਹਾਂ ਦੀ ਬਲੈਕ ਕਲਰ ਦੀ ਸਲਵਾਰ। ਜੋ ਵੀ ਤੁਹਾਨੂੰ ਪਸੰਦ ਹੈ ਇਹਦੇ ਵਿੱਚੋਂ ਤੁਸੀਂ ਲੈ ਸਕਦੇ ਹੋ। ਇਹ ਤੁਸੀਂ ਆਲ ਓਵਰ ਸੂਟ ਲੈਣਾ ਜੀ ਤਾਂ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ। ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਜੀ, ਤਾਂ ਸੂਟ ਦਾ ਪ੍ਰਾਈਸ ਰਹੂਗਾ ਜੀ 1250 ਰੁਪਏ, ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ। ਜੇ ਤੁਸੀਂ ਮੈਚਿੰਗ ਸੂਟ ਕਰੋਗੇ ਜੀ ਤਾਂ ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ ਤੁਹਾਨੂੰ 1100 ਰੁਪਏ। ਤੁਸੀਂ ਸਲਵਾਰ ਇਹਦੇ ਨਾਲ ਚਾਹੇ ਤੁਸੀਂ ਕੈਮਰਿਕ ਕਾਟਨ ਦੀ ਲਵਾਉਣੀ ਆ, ਉਹ ਵੀ ਲਵਾ ਸਕਦੇ ਹੋ। ਆਪਾਂ ਨੇ ਇਹਦੇ ਨਾਲ ਸਲਵਾਰਾਂ ਰੱਖੀਆਂ ਨੇ ਜੀ ਮਸਲੀਨ ਦੀਆਂ ਜੀ। ਜੇ ਤੁਸੀਂ ਇਹਦੇ ਨਾਲ ਨਾ ਕੈਮਰਿਕ ਕਾਟਨ ਦੀ ਸਲਵਾਰ ਲਵਾਓਗੇ ਮੈਚਿੰਗ ਤਾਂ ਤੁਹਾਨੂੰ 100 150 ਰੁਪਿਆ ਹੋਰ ਸਸਤਾ ਪੈ ਜਾਊਗਾ। ਜੇ ਤੁਸੀਂ ਇਹਦੇ ਨਾਲ ਇਸ ਤਰ੍ਹਾਂ ਦੀ ਵਧੀਆ ਫੈਬਰਿਕ ਦੀ ਸਲਵਾਰ ਲਗਾਓਗੇ ਤਾਂ ਤੁਹਾਨੂੰ ਪ੍ਰਾਈਸ ਮੈਂ ਦੱਸ ਦਿੱਤਾ ਜੀ, ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਜੀ 1250 ਰੁਪਏ ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1100 ਰੁਪਏ। ਜੇ ਤੁਸੀਂ ਵਰਕ ਕਰਵਾ, ਮੈਚਿੰਗ ਸੂਟ ਦਾ 1100 ਰੁਪਏ ਰਹੂਗਾ ਜੀ। ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਵਰਕ ਦੇ ਉਸ ਦੇ ਹਿਸਾਬ ਨਾਲ ਪੈਸੇ ਨੇ ਜਿਹੜੇ ਲੱਗ ਜਾਣਗੇ। ਦੇਖੋ, ਇਹ ਆਪਾਂ ਨੇ ਦੋ ਸੂਟ ਰੈਡੀ ਕਰਨੇ ਨੇ ਇਦਾਂ ਦੇ। ਜੇ ਤੁਸੀਂ ਇਹਦੇ ਨਾਲ ਹੋਰ ਆਲ ਓਵਰ ਕੋਈ ਹੋਰ ਕਲਰ ਡਿਜ਼ਾਈਨ ਲੈਣਾ, ਤੁਸੀਂ ਉਹ ਵੀ ਲੈ ਸਕਦੇ ਹੋ, ਉਹ ਵੀ ਮਿਲ ਜਾਣਗੇ ਜੀ। ਇਹਦੀਆਂ ਤੁਸੀਂ ਸਾਡੇ ਕੋਲੋਂ ਪਿੱਕਾਂ ਸੈਂਡ ਕਰਵਾ ਸਕਦੇ ਹੋ। ਜੋ ਵੀ ਸੂਟ ਤੁਹਾਨੂੰ ਪਸੰਦ ਹੋਊਗਾ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਇੱਕ ਸੂਟ ਹੈਗਾ ਆਪਣੇ ਕੋਲੇ ਜਾਰਜੱਟ ਦੇ ਵਿੱਚ। ਇੱਕ ਫੈਬਰਿਕ ਹੈ ਨਾ, ਇਹ ਜਿਹੜਾ ਡਿਜ਼ਾਈਨ ਆ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਇਹ ਬਰੀਕ ਪ੍ਰਿੰਟ ਦੇ ਵਿੱਚ ਬਣਿਆ ਹੋਇਆ ਜੀ। ਇਹਦੇ ਨਾਲ ਆਪਾਂ ਨੇ ਰੱਖੀ ਹੈ ਬਲੈਕ ਕਲਰ ਦੀ ਮੈਚਿੰਗ ਹੀ ਜਾਰਜੱਟ ਦੀ ਸਲਵਾਰ। ਜਾਰਜੱਟ ਮਿਲੂਗੀ ਜੀ ਤੁਹਾਨੂੰ ਵਧੀਆ ਵਾਲੀ। ਤੇ ਇਹਦੇ ਨਾਲ ਤੁਸੀਂ ਚਾਹੇ, ਤੁਹਾਡੀ ਚੋਇਸ ਆ, ਤੁਸੀਂ ਇਹਨੂੰ ਆਲ ਓਵਰ ਵੀ ਰੱਖ ਸਕਦੇ ਹੋ, ਚਾਹੇ ਤੁਸੀਂ ਇਹਨੂੰ ਮੈਚਿੰਗ ਵੀ ਰੱਖ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਇਹਦੇ ਵਿੱਚ ਆਪਣੇ ਕੋਲੇ ਇੱਕ ਵੱਡੇ ਫਲਾਵਰ ਦੇ ਵਿੱਚ ਵੀ ਸੂਟ ਪਿਆ, ਇਹ ਤੁਹਾਨੂੰ ਮਿਲੂਗਾ ਜੀ। ਦੇਖੋ, ਇਹ ਕੱਲੀ ਕਮੀਜ਼ ਦਾ ਕੱਪੜਾ ਹੈਗਾ। ਜੇ ਤੁਸੀਂ ਵੱਡੇ ਉਹਦੇ ਨਾਲ ਬਲੈਕ ਸਲਵਾਰ ਨਾਲ ਕਰਵਾਉਣਾ, ਇਹਦੇ ਵਿੱਚ ਵੱਡੇ ਫਲਾਵਰ ਦੀ ਡਿਜ਼ਾਈਨਿੰਗ ਹੈ, ਅਲੱਗ-ਅਲੱਗ ਤੋਂ ਡਿਜ਼ਾਈਨਿੰਗਾਂ ਬਣੀਆਂ ਹੋਈਆਂ ਨੇ ਜੀ। ਇਹਦੇ ਵਿੱਚ ਚਾਰ ਕਲਰ ਨੇ ਜੀ, ਚਾਰ ਡਿਜ਼ਾਈਨ ਨੇ। ਤੁਸੀਂ ਜੋ ਵੀ ਡਿਜ਼ਾਈਨ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲੋਂ ਪਿੱਕਾ ਲੈ ਕੇ ਸੂਟ ਬੁੱਕ ਕਰਵਾ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ, ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਜੀ 1100 ਰੁਪਏ। ਆਲ ਓਵਰ ਸੂਟ ਦਾ ਪ੍ਰਾਈਸ ਰਹੂਗਾ ਜੀ 1200 ਰੁਪਏ। ਜੇ ਤੁਸੀਂ ਮੈਚਿੰਗ ਸੂਟ ਕਰਵਾਓਗੇ ਜੀ ਤਾਂ ਮੈਚਿੰਗ ਸੂਟ ਦਾ ਪ੍ਰਾਈਸ ਰਹੂਗਾ 1000 ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਜੀ, ਅਲੱਗ ਤੋਂ ਨਹੀਂ ਲਏ ਜਾਣਗੇ। ਦੇਖੋ, ਲਓ ਜੀ ਸਕਰੀਨਸ਼ਾਟ, ਬਹੁਤ ਸੋਹਣੇ ਸੋਹਣੇ ਸੂਟ ਨੇ। ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਇੱਕ ਨਾ ਮੈਂ ਇਹ ਇੱਕ ਆਪਾਂ ਤੁਹਾਨੂੰ ਕਰਸ ਕਾਟਨ ਦੇ ਵਿੱਚ ਇਹ ਕਲਰ ਦਿਖਾਉਨੇ ਆ। 5 ਮੀਟਰ ਸੂਟ ਹੈ ਇਹ, ਆਲ ਓਵਰ ਸੂਟ ਮਿਲੂਗਾ ਜੀ ਤੁਹਾਨੂੰ। ਜੇ ਤੁਸੀਂ ਮੈਚਿੰਗ ਕਰਵਾਉਣੀ ਹੈ ਤਾਂ ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋ। ਇਹਦੇ ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ, ਗਰਮੀ ਵਾਲੀ ਬਹੁਤ ਵਧੀਆ ਫੈਬਰਿਕ ਹੈ। ਤੇ ਮੈਨੂੰ ਭੈਣਾਂ ਦੇ ਮੈਸੇਜ ਆਉਂਦੇ ਨੇ ਵੀ ਇਹ ਕਰਸ ਕਾਟਨ ਸੁੰਗੜਦੀ ਤਾਂ ਨਹੀਂ ਹੈਗੀ। ਮੇਰੀ ਭੈਣਾਂ ਨੂੰ ਇਹੀ ਰਾਏ ਦਿੰਨੀ ਆ ਮੈਂ ਜੀ, ਤੁਸੀਂ ਜਦੋਂ ਵੀ ਕੋਈ ਕਾਟਨ ਦਾ ਹੋਵੇ, ਚਾਹੇ ਤੁਸੀਂ ਆ ਕੋਈ ਵੀ ਸੂਟ ਰੈਡੀ ਕਰਵਾ ਰਹੇ ਹੋ, ਬਟਰ ਕਾਟਨ ਦਾ ਹੈ ਜਾਂ ਵਰਕ ਵਾਲਾ ਕੋਈ ਵੀ ਹੈ, ਇਹਨੂੰ ਇੱਕ ਵਾਰ ਸੂਟ ਨੂੰ ਤੁਸੀਂ ਪਾਣੀ ਦੇ ਵਿੱਚ ਦੀ ਕੱਢ ਲਿਆ ਕਰੋ, ਹਨਾ। ਫਿਰ ਬਾਅਦ ਦੇ ਵਿੱਚ ਕੋਈ ਸ਼ਰਿੰਕਿੰਗ ਦੀ ਆਪਾਂ ਨੂੰ ਇਸ਼ੂ ਨਹੀਂ ਰਹਿੰਦਾ। ਚਾਹੇ ਮਾੜਾ ਮੋਟਾ ਜੇ ਹੁੰਦਾ ਵੀ ਹੋਊਗਾ ਅੱਧੇ ਪੁਆਇੰਟ ਦਾ, ਤਾਂ ਬਸ ਆਪਾਂ ਨੂੰ ਫਿਰ ਡਰ ਨਹੀਂ ਰਹਿਣਾ। ਵੈਸੇ ਤਾਂ ਹੁੰਦਾ ਨਹੀਂ ਜੀ, ਮੈਂ ਆਪਦੇ ਸੂਟ ਬਿਨਾਂ ਪਾਣੀ ਵਿੱਚ ਦੀ ਕੱਢੀ ਸਿਲਾਈ ਕਰਾ ਲੈਂਦੀ ਹਾਂ, ਪਰ ਜੇ ਤੁਹਾਨੂੰ ਫੇਰ ਵੀ ਕੋਈ ਇਸ਼ੂ ਲੱਗਦਾ ਤਾਂ ਬਸ ਇਹਦਾ ਕੋਈ ਜ਼ਿਆਦਾ ਵੱਡਾ ਉਹ ਨਹੀਂ ਹੁੰਦਾ, ਇਹਨੂੰ ਪਾਣੀ ਵਿੱਚ ਦੀ ਕੱਢ ਲਿਆ ਤਾਂ ਕੋਈ ਚੱਕਰ ਨਹੀਂ ਜੀ। ਇਹ ਬਹੁਤ ਵਧੀਆ ਫੈਬਰਿਕ ਹੈ। ਗਰਮੀ ਦੇ ਵਿੱਚ ਆਪਾਂ ਨੇ ਵਰਕ ਵਾਲੇ ਸੂਟ ਕਰਵਾਏ ਸੀ ਜੀ, ਇੱਕ ਸੂਟ ਰਹਿ ਗਿਆ, ਸਾਰੇ ਸੂਟ ਆਪਣੇ ਸੇਲ ਹੋ ਗਏ। ਕਿਉਂ ਨਾਲੇ ਤਾਂ ਇਹ ਸੋਹਣੀ ਚੀਜ਼ ਬਣਦੀ ਹੈ ਜੀ ਤੇ ਵਰਕ ਬਹੁਤ ਸੋਹਣਾ ਹੁੰਦਾ, ਗੁੰਦਮਾ ਗੁੰਦਮਾ ਵਧੀਆ ਚੀਜ਼ ਹੈ। ਤੇ ਬਾਕੀ ਨਾਲੇ ਬਿਨਾਂ ਲਾਈਨਿੰਗ ਤੋਂ ਸੂਟ ਤਿਆਰ ਹੁੰਦੇ ਨੇ। ਕਲਰ ਇਹਦੇ ਬਹੁਤ ਸੋਹਣੇ ਨੇ, ਤੁਸੀਂ ਕਲਰਾਂ ਦੀਆਂ ਆਪਾਂ ਤੋਂ ਪਿੱਕਾਂ ਵੀ ਲੈ ਸਕਦੇ ਹੋ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਮੈਂ ਫਿਰ ਤੋਂ ਰਿਕੁਐਸਟ ਕਰਦੀ ਹਾਂ ਜੀ, ਤੁਸੀਂ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਹਰ ਇੱਕ ਕੋਲੇ ਆਪਣੇ ਸੂਟਾਂ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਾ ਸਕੇ। ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਜੋ ਵੀ ਸੂਟ ਇਹਨਾਂ ਦੇ ਵਿੱਚੋਂ ਪਸੰਦ ਆ, ਤੁਸੀਂ ਦਿੱਤੇ ਗਏ ਸਕਰੀਨ ਦੇ ਉੱਪਰ ਨੰਬਰ ਤੇ ਮੈਸੇਜ ਕਰ ਸਕਦੇ ਹੋ। ਕਈ ਵਾਰ ਭੈਣਾਂ ਮੈਨੂੰ ਫੋਨ ਕਾਲ ਕਰਦੀਆਂ ਨੇ, ਨਹੀਂ ਪਤਾ ਲੱਗਦਾ ਹਨਾ, ਆਪਾਂ ਬਾਹਰ ਹੁੰਦੇ ਹਾਂ ਜਾਂ ਬਾਹਰ ਵੀ ਫੋਨ ਅੰਦਰ ਪਿਆ ਹੁੰਦਾ, ਆਪਾਂ ਕੰਮ ਕਰਦੇ ਹੁੰਦੇ, ਨਹੀਂ ਪਤਾ ਲੱਗਦਾ। ਪਲੀਜ਼ ਤੁਸੀਂ ਜੇ ਮੈਂ ਵੀ ਸਾਰਾ ਦਿਨ ਬਾਹਰ ਹੋਵਾਂ, ਜੇ ਥੋੜਾ ਥੋੜਾ ਦੋ ਚਾਰ ਵਾਰ ਫੋਨ ਨਾ ਚੱਕਿਆ ਜਾਵੇ ਤਾਂ ਤੁਸੀਂ ਮੈਸੇਜ ਕਰਕੇ ਛੱਡ ਦਿਆ ਕਰੋ ਜੀ, ਤੇ ਆਪਾਂ ਮੈਸੇਜ ਦਾ ਤੁਹਾਡਾ ਜ਼ਰੂਰ ਰਿਪਲਾਈ ਦੇਵਾਂਗੇ। ਚਲੋ ਜੀ, ਅੱਜ ਵਾਲੀ ਵੀਡੀਓ ਦਾ, ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।